ਗਲਤ ਕੰਮ ਕਰਦੇ ਨਾ।
ਭਾਜੀ ਕਸਮ ਸੇ ਮੈਂ ਗੇੜਾ
ਹਾਂ, ਤੁਹਾਨੂੰ ਪਤਾ ਨਹੀਂ ਇਹ ਜੱਟਾਂ ਦੇ ਉੱਤੋਂ ਬੱਤੀ।
ਆਹ ਨਵੀਂ ਤਾਰ ਕੌਣ ਵੇਚੂਗਾ?
ਟੋਟਾ ਜੀ, ਇਹਨੂੰ ਟੋਟਾ ਕਹਿੰਦੇ ਆ। ਕਿਹੜਾ ਕਹਿੰਦਾ ਟੋਟਾ? ਮੈਨੂੰ ਦੱਸੋ, ਕਿਹੜਾ ਜ਼ਿਮੀਦਾਰ ਕਹਿੰਦਾ ਟੋਟਾ ਆ?
ਉਹਨੂੰ ਮੋਟਰਾਂ ਚੱਕਦਾ ਸੀ ਇਹ।
ਜਿਹੜਾ ਦੇਖ ਕੇ ਗਿਆ ਉਹਨੂੰ ਬੁਲਾਉਂਗਾ।
ਤੈਨੂੰ ਕੌਣ ਦੇ ਕੇ ਗਿਆ?
ਬੁਲਾ ਉਹਨੂੰ। ਬਿਜਲੀ ਵਾਲੇ ਦੇ ਕੇ ਜਾਂਦਾ ਹੋਊਗਾ ਬਿਜਲੀ ਵਾਲੀ ਤਾਰਾਂ ਤੈਨੂੰ ਕੋਈ ਬਿਜਲੀ ਵਾਲਾ ਦੇ ਕੇ ਜਾਂਦਾ ਹੋਊਗਾ, ਇਹਨੂੰ ਪੁੱਛਣ ਵਾਲਾ ਹੋਵੇ। ਆ ਨਵੀਂ ਤਾਰ ਇਹਨੂੰ ਕੌਣ ਦੇ ਦੂਗਾ?
ਇਹ ਤਾਂ ਏਦਾਂ ਹੀ ਆ ਗਈ ਹੈ।
ਇੱਥੇ ਹਵਾ ਜੁੜ ਕੇ ਆ ਗਈ, ਹਵਾ ਜੁੜ ਕੇ ਆ ਗਈ ਹੈ।
ਸਰਕਾਰੀ ਤਾਰ ਆ ਨਵੀਂ, ਸਰਕਾਰੀ ਤਾਰ ਆ ਨਵੀਂ, ਮਹਿਕਮੇ ਵਾਲੀ ਸਰਕਾਰੀ ਤਾਰ ਹੈ ਇਹ ਨਵੀਂ।
ਇਹ ਸਰਕਾਰੀ ਮਹਿਕਮੇ ਵਾਲਾ ਬੰਦਾ।
ਆ ਸਰਕਾਰੀ ਮਹਿਕਮੇ ਦੀ ਤਾਰ ਆ, ਕਹਿੰਦਾ ਇੱਦਾਂ ਹੀ ਆ ਗਈ, ਹਵਾ ਜੁੜ ਕੇ ਆ ਗਈ। ਇਹ ਤੈਨੂੰ ਕੌਣ ਦੇ ਕੇ ਗਿਆ? ਬੋਲ।
ਅਬ ਇਹਨਾਂ ਚੇਤਾ ਨਹੀਂ ਹੈਗਾ, ਇਹ ਤਾਂ ਕੋਈ ਮਾਲ ਹੀ ਕਦੀ ਨਹੀਂ ਲਿਆ।
ਵੇਚਦਾ ਸੀਗਾ ਇਹਨੂੰ।
ਇਹਨੇ ਸਾਨੂੰ ਕਿਹਾ ਮੈਂ ਇਹਦੇ ਕੋਲ ਵੇਚਦਾ, ਇਹਨੇ ਨਸ਼ਾ ਕਰਦਾ ਉਹਦਾ ਨਾਂ ਵੀ ਲਿਆ, ਮੈਂ ਕਿਹਦੇ ਕੋਲ ਲੈ ਕੇ ਆਉਣਾ।
ਆ ਬਹੁਤ ਸਮਾਨ ਮਿਲਿਆ ਇਹਦੇ ਕੋਲ, ਹੱਥ ਚੋਰੀ ਦਾ ਪੈਪ ਜਿੰਨੇ।
ਤਾਂ ਮੌਕੇ ਤੇ police ਪ੍ਰਸ਼ਾਸਨ ਪਹੁੰਚਿਆ ਜੀ, ਜਦੋਂ ਹੀ ਇਨਫੋਰਮ ਕੀਤਾ। ਸਾਥੀਓ, ਪਿਛਲੀ ਵੀਡੀਓ ਪਿੰਡ ਜਾਫਰਪੁਰ ਤੋਂ ਜਿਹੜੀ ਦਿਖਾਈ ਸੀ, ਉਹਦੇ ਵਿੱਚ ਦਿਖਾਇਆ ਸੀਗਾ ਪੀਲੇ ਰੰਗ ਦੀ ਟੀ-ਸ਼ਰਟ ਜਿਸ ਮੁੰਡੇ ਨੇ ਪਾਈ ਹੈ, ਇਹਨੇ ਕਬਾੜੀਏ ਦਾ ਨਾਮ ਲਿਆ ਸੀ। ਤਾਂ ਕਬਾੜੀਏ ਤੋਂ ਜਿਹੜੇ ਪਿੰਡ ਦੇ ਨੌਜਵਾਨ ਪਹੁੰਚ ਜਾਂਦੇ ਆ, ਪੁੱਛਗਿੱਛ ਕੀਤੀ ਜਾਂਦੀ ਹੈ। ਇਹ ਜਿਹੜਾ ਨੌਜਵਾਨ ਚੋਰ ਹੈ, ਇਹ ਕਬਾੜੀਏ ਦਾ ਨਾਮ ਲੈਂਦਾ, ਕਹਿੰਦਾ ਕਿ ਮੈਨੂੰ ਹੀ ਸਮਾਨ ਵੇਚਦਾ। ਔਰ ਇਹ ਜਿਹੜਾ ਕਬਾੜੀਆ ਆ ਉਹ ਮੁੱਕਰ ਜਾਂਦਾ, ਕਹਿੰਦਾ ਜੀ ਮੈਂ ਇਹ ਮੁੰਡੇ ਨੂੰ ਜਾਣਦਾ ਹੀ ਨਹੀਂ, ਜਾਂ ਇਹ ਮੁੰਡਾ ਮੇਰੇ ਕੋਲ ਸਮਾਨ ਲੈ ਕੇ ਆਇਆ ਸੀਗਾ, ਮੈਂ ਇਹ ਤੋਂ ਖਰੀਦਣ ਤੋਂ ਮਨਾ ਕਰ ਦਿੱਤਾ, ਤਾਂ ਇਹ ਮੈਨੂੰ ਫਸਾਉਣ ਲਈ ਇੱਥੇ ਹੁਣ ਦੁਬਾਰਾ ਦੀ ਬੰਦੇ ਲੈ ਕੇ ਆਇਆ। ਤਾਂ ਕਬਾੜੀਆ ਇਸ ਤਰੀਕੇ ਦੇ ਬਿਆਨ ਦੇਣ ਲੱਗ ਪਿਆ। ਇਹ ਨੌਜਵਾਨ ਨੇ ਕਿਹਾ ਕਿ ਹਾਂਜੀ ਜੀ, ਮੈਂ ਇਹਨੂੰ 3-4 ਵਾਰ ਪਹਿਲਾਂ ਸਮਾਨ ਵੇਚਿਆ। ਇਹ ਫਿਰ ਇਹੀ ਗੱਲ ਕਹਿ ਰਿਹਾ, ਕਹਿੰਦਾ ਮੈਂ ਇਸ ਮੁੰਡੇ ਨੂੰ ਮਨਾ ਕਰਤਾ ਸੀ ਕਿ ਮੈਂ ਸਮਾਨ ਨਹੀਂ ਲੈਣਾ, ਇਸ ਕਰਕੇ ਇਹ ਮੈਨੂੰ ਬਦਨਾਮ ਕਰ ਰਿਹਾ। ਪਰ ਜਿਹੜਾ ਨਸ਼ੇੜੀ ਮੁੰਡਾ ਫੜਿਆ ਗਿਆ, ਜਿਹੜਾ ਤਾਰਾਂ ਚੋਰੀਆਂ ਕਰਦਾ ਸੀ, ਉਹ ਫੜਿਆ ਗਿਆ। ਉਹ ਕਹਿੰਦਾ ਕਿ ਮੈਂ ਇਹਨੂੰ ਸਮਾਨ ਵੇਚਿਆ। ਬਾਕੀ ਜਿਹੜੇ ਹੋਰ ਪਿੰਡਾਂ ਦੇ ਨੌਜਵਾਨ ਆ, ਪਿੰਡ ਦੇ ਨੌਜਵਾਨ ਜਾਫਰਪੁਰ ਦੇ, ਉਹ ਕਹਿੰਦੇ ਕਿ ਇਹ ਜਿਹੜਾ ਮੁੰਡਾ ਨਸ਼ੇ ਵਾਲਾ ਸਾਨੂੰ ਕਿਸੇ ਹੋਰ ਕਬਾੜੀਏ ਦੇ ਕੱਲ੍ਹ ਕਿਉਂ ਨਹੀਂ ਲੈ ਕੇ ਆਲੇ ਦੁਆਲੇ ਹੋਰ ਵੀ ਕਬਾੜੀਏ ਹੈਗੇ ਆ, ਇਸੇ ਦੇ ਹੀ ਕਿਉਂ ਲੈ ਕੇ ਆਇਆ? ਜਿਹਦੇ ਕੋਲ ਲੈ ਕੇ ਆਇਆ ਤਾਂ ਪੱਕੀ ਗੱਲ ਹੈ ਜਾਂ ਸਪਸ਼ਟ ਗੱਲ ਹੈ ਕਿ ਇਹ ਸਮਾਨ ਖਰੀਦਦਾ ਹੋਵੇਗਾ। ਇਹ ਜਿਹੜਾ ਪਿੰਡ ਵਾਸੀਆਂ ਨੇ ਆਪਣਾ ਤਰਕ ਰੱਖਿਆ। ਔਰ ਇਹ ਕਬਾੜੀਆ ਫਿਰ ਤੋਂ ਹੀ ਕਹਿ ਰਿਹਾ ਸੀਗਾ ਕਿ ਇਹ ਮੈਨੂੰ ਫਸਾਉਣ ਦੀ ਕੋਸ਼ਿਸ਼ ਹੈ, ਪਰ ਇੰਨੇ ਨੂੰ ਅੰਦਰੋਂ ਤਾਰਾਂ ਲੈ ਕੇ ਜਿਹੜੇ ਨੌਜਵਾਨ ਬਾਹਰ ਆ ਜਾਂਦੇ ਆ, ਉਹ ਦੇਖਦੇ ਆ ਅੰਦਰੋਂ ਨਜ਼ਰ ਹੀ ਆ ਰਿਹਾ ਕਿ ਤਾਰਾਂ ਲੈ ਕੇ ਆ ਜਾਂਦੇ ਆ ਤੇ ਸਵਾਲ ਪੁੱਛਦੇ ਆ ਕਿ ਇੰਨੀਆਂ ਤਾਰਾਂ ਕਿੱਥੋਂ ਆ ਜਾਂਦੀਆਂ ਜਿਹੜੀਆਂ ਕਿਸਾਨਾਂ ਦੇ ਮੋਟਰ ਤੋਂ ਤੋੜ ਕੇ ਲਿਆਂਦੀਆਂ ਗਈਆਂ, ਕੱਟ ਕੇ ਲਿਆਂਦੀਆਂ ਗਈਆਂ। ਇਹ ਸਵਾਲ ਪੁੱਛੇ ਜਾਂਦੇ ਆ। ਪਰ ਕਬਾੜੀਆ ਕਹਿੰਦਾ ਕਿ ਜੀ ਮੈਨੂੰ ਨਹੀਂ ਪਤਾ, ਕੋਈ ਢੁਕਵਾਂ ਜਵਾਬ ਨਹੀਂ ਮਿਲਦਾ ਤੇ ਅੰਦਰੋਂ ਹੋਰ ਵੀ ਤਾਰਾਂ ਨੌਜਵਾਨ ਲੈ ਜਾਂਦੇ ਆ।
ਆ ਲੈ, ਆ ਦੇਖੋ
ਆ ਵੱਢ ਹੋਈਆਂ ਆਈਆਂ ਆ ਦੇ।
ਇਹ ਮੋਟਰ ਦੀ ਤਾਰ ਨਹੀਂ ਆ।
ਹੋਰ ਕਾਦੀ ਆ? ਹੋਰ ਕਾਦੀ ਆ ਉਹ?
ਇਹ ਕਿੱਥੋਂ ਆਣੀਆਂ?
ਸਿਲਵਰ ਤਾਰ ਹੈ, ਇਹ ਕੱਦੀ ਰੱਖੀ ਹੈ, ਮੈਂ ਇੱਥੇ ਲਾਇਆ ਸੀ ਮੈਂ।
ਇਹ ਕਿੱਥੋਂ ਆਣੀਆਂ ਆ?
ਹੋਰ ਲਿਆ ਉਧਰੋਂ ਕੱਢ ਕੇ।
ਆਓ ਇੱਕ ਮਿੰਟ, ਇੱਕ ਮਿੰਟ, ਆ ਦੇ।
ਆਣੀਆਂ ਕਿੱਥੋਂ ਇਹ?
ਇਹ ਤੇਰੇ ਕੋਲੇ ਮਾਲ ਆਉਂਦਾ ਸਾਰਾ ਇਕੱਠਾ ਹੋ ਕੇ।
ਆ ਭਾਜੀ ਜ਼ਿਮੀਦਾਰ ਨਵਾਂ ਪੈਪ ਥੋੜੀ ਕੋ ਵੇਚੂਗਾ।
ਉਹ ਅਰਬੀ ਲਾਈ ਹੈ ਹੁਣ।
ਆ ਕੀ ਹੋਇਆ ਆ?
ਉਹ ਯਾਰੀ ਵੀ ਲਾਈ ਹੈ ਨਾ ਜਿਹੜੇ।
ਨਵਾਂ ਵੇਚੂ ਤੈਨੂੰ ਕੋਈ?
ਸਾਡੇ ਪਿੰਡ ਦੇ ਬੰਦੇ ਦਾ
ਹਾਂ, ਲੋਕ ਖੁੱਲਾ ਹੀ ਪਿਆ।
ਖੁੱਲਾ ਕਿੱਥੇ ਪਿਆ ਸੀ? ਪੈਪ ਵੀ ਆ, ਪੈਪ ਤਾਂ ਕਿਆ ਕਹਿੰਦਾ ਨਵਾਂ ਪੈਪ।
ਭਾਜੀ ਤੁਸੀਂ ਇਹ ਪ੍ਰਸ਼ਾਸਨ ਨੂੰ ਸੱਦੋ।
ਗੱਲ ਤੈਨੂੰ ਨਵਾਂ ਪੈਪ ਕੌਣ ਵੇਚੂਗਾ? ਕਿਹੜਾ ਜ਼ਿਮੀਦਾਰ ਵੇਚੂਗਾ?
ਉਹ ਜਿਹੜਾ ਸਲੋ ਚਾਰ ਅਰਬੀ ਲਾਉਂਦੇ ਅਰਬੀ।
ਪਿੰਡ ਦੇ ਮੁੰਡੇ ਦਾ ਜੀ ਪੈਪ ਗਵਾਚਿਆ ਸੀ, ਉਹਦਾ ਆ।
ਅਰਬੀ ਜਿਹੜਾ ਲਾਉਂਦਾ ਉਹ ਵੇਚ ਕੇ ਗਿਆ ਹੈ।
ਬੁਲਾਓ ਉਹਨੂੰ, ਆਪਣੇ ਪਿੰਡ ਵਾਲੇ ਨੂੰ ਬੁਲਾਓ, ਉਹਨੂੰ ਬੁਲਾਓ। ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ।
ਆ ਨਵੀਆਂ ਤਾਰਾਂ ਨਾ ਸਾਨੂੰ ਭਾਜੀ ਪਤਾ ਕਿੰਨੀ ਮਹਿੰਗੀ ਮਿਲਦੀਆਂ। ਇਹ ਤੈਨੂੰ ਕੌਣ ਦੇ ਗਿਆ?
ਇਹ ਟੋਟੇ ਕੋਈ ਦੇ ਗਿਆ ਹੋਣਾ ਕੋਈ ਬਾਈਆਂ ਇੱਥੇ।
ਦੇ ਗਿਆ?
ਉਹ ਟੋਟੇ ਕੋਈ ਦੇ ਗਿਆ ਹੋਣਾ ਇਹ।
ਆ ਟੋਟਾ ਭਾਜੀ।
ਅਸੀਂ ਤੰਗ ਹੋਏ ਨਾ, ਸਾਰੇ ਕੁੱਟ-ਕੁੱਟ ਕੇ ਮਾਰ ਹੋਏ ਇਹਨਾਂ ਦੇ।
ਟੋਟਾ ਸਾਲਾ।
ਉਹ ਨਹੀਂ
ਆ ਟੋਟਾ ਆ, ਆ ਟੋਟਾ ਹੀ ਦੱਸਾਂ, ਟੋਟਾ ਇਹ।
ਮੈਂ ਦੱਸਾਂਗਾ ਮੈਂ ਜਿੱਥੇ ਲੱਗਿਆ ਮੈਂ।
ਭਾਜੀ ਉਹ ਪਲਾਸ
ਨਵੀਆਂ ਤਾਰਾਂ ਆ ਜਾਏਗਾ, ਟੋਟਾ ਕਹਿੰਦੇ ਨੂੰ।
ਸ਼ਰਮ ਨਹੀਂ ਆਉਂਦੀ ਲੈਣ ਲੱਗੇ ਨੂੰ ਤੈਨੂੰ ਵੀ?
ਜਿੱਧਰ ਭਾਈ ਨੇ ਤਾਰਾਂ ਲਾਈਆਂ ਨਾ, ਉਧਰ ਅਸੀਂ ਸਾਡਾ ਆਣਾ ਜਾਣਾ, ਸਾਡਾ ਘਰ ਵਾ, ਰਾਤ ਨੂੰ ਕਦੇ 1 ਵਜੇ 2 ਵਜੇ।
ਆ ਨਵੀਂ ਤਾਰ ਕੌਣ ਵੇਚੂਗਾ?
ਹੈ ਤੁਸੀਂ ਫਿਰ ਤੁਸੀਂ ਗਲਤ ਕੰਮ ਕਰਦੇ ਨਾ।
ਬਾਜੀ ਕਸਮ ਸੇ ਮੈਂ ਗੇੜਾ
ਹਾਂ, ਤਾਂ ਤੁਹਾਨੂੰ ਪਤਾ ਨਹੀਂ ਇਹ ਜੱਟਾਂ ਦੇ ਉੱਤੋਂ ਬੱਤੀ।
ਆ ਨਵੀਂ ਤਾਰ ਕੌਣ ਵੇਚੂਗਾ?
ਟੋਟਾ ਹੀ ਇਹਨੂੰ ਟੋਟਾ ਕਹਿੰਦੇ ਆ। ਕਿਹੜਾ ਕਹਿੰਦਾ ਟੋਟਾ? ਮੈਨੂੰ ਦੱਸੋ, ਕਿਹੜਾ ਜ਼ਿਮੀਦਾਰ ਕਹਿੰਦਾ ਟੋਟਾ ਆ?
ਉਹਨੂੰ ਮੋਟਰਾਂ ਚੱਕਦਾ ਸੀ ਇਹ।
ਜਿਹੜਾ ਦੇਖ ਕੇ ਗਿਆ ਮੈਂ ਉਹਨੂੰ ਬੁਲਾ ਲੂੰਗਾ।
ਤੈਨੂੰ ਕੌਣ ਦੇ ਕੇ ਗਿਆ?
ਬੁਲਾ ਉਹਨੂੰ।
ਤੈਨੂੰ ਕੌਣ ਦੇ ਕੇ ਗਿਆ?
ਆ ਪੈਪ ਕਹਿੰਦੇ ਦਿੱਤਾ?
ਸੁਲੋ ਦਾ ਬੰਦਾ, ਸੁਲੋ ਦਾ।
ਤੈਨੂੰ ਫੇਰ ਸਾਰੇ ਚੋਰ ਤੈਨੂੰ ਦੇ ਕੇ ਜਾਂਦੇ ਆ।
ਆ ਲੈ ਸੁਣ ਲਿਆ ਕਿਹੜਾ
ਫੇਰ ਚੋਰਾਂ ਦਾ ਲੀਡਰ ਆ
ਸੱਦ ਸੱਦ, ਸਲੋ ਵਾਲਾ ਸੱਦ।
ਸੱਦ ਕੇ ਇੱਥੇ
ਇਹ ਲੀਡਰ ਆ ਚੋਰਾਂ ਦਾ ਵੇ, ਸਾਰੇ ਚੋਰ ਇਹਨੂੰ ਦੇ ਕੇ ਜਾਂਦੇ ਆ।
ਮੈਂ ਭੈਣ ਗਲਤ ਕੰਮ ਕਰੀ ਜਾਂਦੇ ਆ।
ਸੱਦ ਸਲੋ ਵਾਲਾ ਸੱਦ ਤੂੰ, ਸਲੋ ਵਾਲਾ।
ਭਾਜੀ ਮਾਰਚ ਮਹੀਨੇ ਦੀ ਗੱਲ ਆ, ਅਸੀਂ ਦੋ ਟਰਾਲੇ ਪਰਾਲੀ ਦੇ
ਲਿਆ ਚਲੋ ਵਾਲਾ ਬੰਦਾ ਲਿਆ, ਮੈਂ ਚਕਾਵਾਂ।
ਉਹ ਦੇਖੋ ਤਾਰ ਹੋਰ
ਲੱਦ ਕੇ
ਹਾਂ, ਨਿਆਣੇ ਆ ਤੁਸੀਂ।
ਕੁਇੰਟਲ ਦੇ ਕੇ ਗਿਆ ਇਹ, ਕੁਇੰਟਲ ਦੇ ਕੇ ਗਿਆ।
ਪੈਪ ਵਿੱਚ। ਹੈਲੋ,
ਆ ਦੇ ਆ ਦੇ
ਆ ਦੇ, ਆ ਦੇ, ਆ ਦੇ ਓਏ।
ਉਹ ਰੇ ਪੈਪ, ਉਹ ਦੇਖੋ ਪੈਪ। ਆ ਨਵੇਂ ਪੈਪ ਕੌਣ ਦੇ ਦੂ ਇਹਨੂੰ? ਉਹ ਨਵੇਂ ਪੈਪ ਕੌਣ ਦੇ ਦੂ ਇਹਨੂੰ ਦੱਸ।
ਇਹ ਕੋਈ ਨਵਾਂ ਇਹਦਾ ਕੋਈ ਪਹਿਲੀ ਗੱਲ ਚਲੋ ਸਾਡੇ ਖਰਾਬ ਹੋ ਜਾਂਦੇ, ਆਪਾਂ ਵੇਚ ਤਾਂ ਸਕਦੇ ਨੇ, ਤਾਂ ਕੀ ਵੇਚਣਾ? ਇਹ ਵੇਚਾਂਗੇ ਇਹ ਨਹੀਂ, ਇਹ ਪਲਾਸਟਿਕ ਨੂੰ ਜ਼ਰੋ ਭਾਜੀ ਵੇਚਾਂਗੇ। ਇਹ ਤਾਂ ਚੱਕ ਕੇ ਲੈ ਜਾਂਦੇ, ਇੱਥੇ ਵੇਚ ਦਿੰਦੇ ਇਹਨਾਂ ਨੂੰ। ਇਹ ਜ਼ਿਮੀਦਾਰ ਦਾ ਭਾਜੀ ਇੰਨਾ 2000 ਦਾ ਆਉਂਦਾ ਹੋਣਾ, ਪਲਾਸਟਿਕ ਚ ਕਿਆ ਹੋਣਾ।
ਅੰਦਰ ਚੂਹਿਆਂ ਨੇ ਖਾ ਲਿਆ।
ਹਾਂ,
ਚੋਰੀ ਕਰਨੀ ਜੇ ਲੈਣ ਸਮਾਨ ਲੈਣਾ। ਟੋਟੇ ਆ ਜੀ, ਆ ਟੋਟੇ ਆ ਜੀ। ਆ ਦੇਖੋ, ਆ ਇਹਨਾਂ ਨੂੰ ਭੈਣ ਚੋ ਅੰਨੇ ਆ ਦੇ, ਇਹਨਾਂ ਦੇਖਦਾ ਨਹੀਂ ਮੈਂ ਭੈਣ ਚੋ ਪਾਣੀ ਵਾਲੇ ਪਾਏ ਪਿਆ।
ਇਹ ਮਹਿੰਗਾ ਕਿੰਨਾ? ਨਵਾਂ ਕਿੰਨੇ ਦਾ ਆਉਂਦਾ ਜੀ?
2-3 ਹਜ਼ਾਰ ਦਾ ਹੋਣਾ ਜੀ ਇਹ।
ਆਂਦਾ ਇਹ ਤਾਂ
ਇਹਦਾ ਬਹੁਤ ਮਹਿੰਗਾ ਆ ਸਾਰਾ। 100 200 ਦਾ ਵਿਕਣਾ ਆ, ਉਹਨੂੰ 2-3 ਹਜ਼ਾਰ ਚ ਪੈਣਾ ਆ।
ਆ ਬਿਜਲੀ ਵਾਲੀ ਤਾਰਾਂ ਤੈਨੂੰ ਕੋਈ ਬਿਜਲੀ ਵਾਲਾ ਦੇ ਕੇ ਜਾਂਦਾ, ਉਹਨੂੰ ਪੁੱਛਣ ਵਾਲਾ ਹੋਵੇ। ਆ ਨਵੀਂ ਤਾਰ ਇਹਨੂੰ ਕੌਣ ਦੇ ਦੂਗਾ?
ਇਹ ਤਾਂ ਏਦਾਂ ਹੀ ਆ ਗਈ ਹੈ।
ਇੱਦਾਂ ਹੀ ਹਵਾ ਜੁੜ ਕੇ ਆ ਗਈ, ਹਵਾ ਜੁੜ ਕੇ ਆ ਗਈ ਹੈ।
ਸਰਕਾਰੀ ਤਾਰ ਆ ਨਵੀਂ, ਸਰਕਾਰੀ ਤਾਰ ਆ ਨਵੀਂ।
ਇਹ ਸਰਕਾਰੀ ਮਹਿਕਮੇ ਵਾਲਾ ਬੰਦਾ,
ਮਹਿਕਮੇ ਸਰਕਾਰੀ ਤਾਰ ਆ ਇਹ ਨਵੀਂ।
ਆ ਸਰਕਾਰੀ ਮਹਿਕਮੇ ਦੀ ਤਾਰ ਆ, ਕਹਿੰਦਾ ਏਦਾਂ ਹੀ ਆ ਗਈ, ਹਵਾ ਚੁੜ ਕੇ ਆ ਗਈ। ਇਹ ਤੈਨੂੰ ਕੌਣ ਦੇ ਕੇ ਗਿਆ? ਬੋਲ।
ਅਬ ਇਹਨਾਂ ਚੇਤਾ ਨਹੀਂ ਹੈਗਾ, ਇਹ ਤਾਂ ਕੋਈ ਮਾਲਿਕ ਕਦੀ ਨਹੀਂ ਲਿਆ ਮੈਂ ਇਹ ਤੋਂ।
ਛੱਡ, ਜਿਹੜਾ ਬਾਕੀ ਮਾਲ ਨਿਕਲ ਹੀ ਜਾਂਦਾ।
ਸਲੋ ਦਾ ਆਇਆ ਕਹਿੰਦਾ।
ਇਹ ਸਰਕਾਰੀ ਤਾਰ ਆ।
ਦਿਨੇ ਪਹਿਲਾਂ ਨਿਗਾਹ ਰੱਖਦੇ ਘੁੰਮਦੇ ਰਹਿੰਦੇ ਪਿੰਡਾਂ 'ਚ, ਸ਼ਾਮ ਨੂੰ ਜਾ ਕੇ ਰਾਤ ਨੂੰ ਚੋਰੀਆਂ ਕਰਦੇ।
ਦੇਖੋ, ਜਿਹੜੀ ਲੋਕ ਗੱਲਾਂ ਕਰਦੇ ਆ ਕਿ ਕਬਾੜੀਏ ਜਿਹੜੇ ਅਣਪਛਾਤੇ ਮਹੱਲਿਆਂ 'ਚ ਪਿੰਡਾਂ ਜਾ ਕੇ ਗੇੜੀਆਂ ਲਾਉਂਦੇ ਆ, ਆਹ ਕੰਮ ਹੁੰਦਾ। ਸਵੇਰੇ ਸਵੇਰੇ ਪਹਿਲਾਂ ਘੋਖ ਕੀਤੀ ਜਾਂਦੀ ਆ, ਸ਼ਾਮ ਨੂੰ ਕਾਂਡ ਕੀਤੇ ਜਾਂਦੇ ਆ। ਤਾਂ ਇਹ ਬੇਨਤੀ ਹੈ ਕਿ ਜਿਹੜੇ ਅਣਪਛਾਤੇ ਲੋਕ, ਇਹ ਜਿਹੜੇ ਕਬਾੜੀਏ ਪਿੰਡਾਂ ਜਾ ਕੇ ਹੋ ਕੇ ਦਿੰਦੇ ਆ, ਇਹਨਾਂ ਦਾ ਬੰਦ ਕੀਤਾ ਜਾਵੇ। ਮੈਂ ਗੈਰ ਪੰਜਾਬੀ ਆ, ਮੈਂ SHO ਸਾਹਿਬ ਨੂੰ ਫੋਨ ਕਰ ਦਿੰਦਾ। ਕਿਹੜਾ ਜੀ? ਹੈਲੋ, ਸਤਿ ਸ਼੍ਰੀ ਅਕਾਲ SHO ਸਾਹਿਬ। SHO ਸਾਹਿਬ, ਮੈਂ ਰਾਹੋਂ ਰੋਡ ਤੇ ਮੌਜੂਦ ਹਾਂ ਜੀ। ਇੱਥੇ ਇੱਕ ਕਬਾੜੀਆ ਜਾਫਰਪੁਰ ਪਿੰਡ ਦੇ ਜਿਹੜੇ ਸੱਜਣ ਨੇ ਉਹਨਾਂ ਨੇ ਫੜਿਆ ਜੀ, ਚੋਰੀ ਦਾ ਸਮਾਨ ਉਹਦੇ ਕੋਲ ਮਿਲਿਆ ਜੀ। ਕਾਫੀ ਰਸ਼ ਪਿਆ ਹੋਇਆ ਸਰ। ਹਾਂਜੀ ਹਾਂਜੀ ਜੀ ਜੀ, ਰਾਹੋਂ ਰੋਡ ਤੇ ਹੈ ਜੀ। ਠੀਕ ਹੈ। ਤਾਂ SHO ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਮੈਂ ਇਮੀਡੀਏਟਲੀ ਆਪਣੇ ਜਿਹੜੇ ਮੁਲਾਜ਼ਮ ਭੇਜਦਾ, ਤਾਂ ਦੇਖਦੇ ਆ ਜਦੋਂ ਮੁਲਾਜ਼ਮ ਆਉਂਦੇ ਉਸ ਤੋਂ ਬਾਅਦ ਕੀ ਕਾਰਵਾਈ ਹੁੰਦੀ ਆ। ਪਰ
ਮਾਰੀਆਂ ਚਾਹੀਦੀ ਸਾਰੇ ਪਾਸੇ ਨਾ, ਸਾਰੇ ਕਬਾੜੀਆਂ ਦੀ ਚੈਕਿੰਗ ਹੋਣੀ ਚਾਹੀਦੀ ਆ, ਸਾਰਿਆਂ ਦੀ ਚਾਹੀਦੀ ਹੈ ਚੈਕਿੰਗ, ਕਿਉਂਕਿ ਮੇਨ ਜੜ ਫੜ ਹੋਊਗੀ, ਇਹ ਵੇਚ ਨਹੀਂ ਸਕਦੇ ਜੇ ਉਹ ਨਹੀਂ ਖਰੀਦਦੇ ਤਾਂ। ਮੇਨ ਤਾਂ ਇਹ ਪ੍ਰੋਬਲਮ ਇਹੀ ਆ, ਅਗਲਾ ਖਰੀਦਦਾ।
ਖੋਲਿਆ ਸੀ ਸਮਾਨ ਬਜੀਦਪੁਰ।
ਦੇਖੋ, ਇੱਕ ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਇੱਕ ਯੁੱਧ ਕਬਾੜੀਆਂ ਵਿਰੁੱਧ ਵੀ ਚਲਾ ਲਓ। ਹੈ
ਨਵੀਂ ਤਾਰ ਵੱਢੀ ਹੋਆ ਕਿਸੇ ਦੀ ਘਰ ਦੀ ਸਰਕਾਰੀ ਤਾਰ।
ਉਹ ਹੋ ਸਕਦਾ ਕੋਈ ਪਿੰਡ ਦਾ ਚੋਰ ਹੋਵੇ।
ਕਹਿੰਦਾ ਜ਼ਿਮੀਦਾਰ ਹੀ ਆ।
ਜ਼ਿਮੀਦਾਰ ਦੱਸ ਕਰੂ ਆਪਣੇ ਹੈ ਜ਼ਿਮੀਦਾਰ ਬੁੱਧੂ, ਇਹ ਤਾਂ ਬੁੱਧੂ ਬਣਾਉਣ ਵਾਲੀਆਂ ਗੱਲਾਂ ਆ।
ਦੱਸਦਾ ਖੇਤਾਂ ਚੋਂ ਕਹਿੰਦਾ ਖੇਤਾਂ 'ਚ ਬੰਦਾ ਰਹਿੰਦਾ।
ਜ਼ਿਮੀਦਾਰ ਕਾਹਨੂੰ ਦਊਗਾ ਤੈਨੂੰ?
ਭਾਜੀ ਜ਼ਿਮੀਦਾਰ ਤਾਂ ਇਦਾਂ ਜੇ ਦੂਏ ਕਿਸੇ ਦੀ ਚੀਜ਼ ਬਾਹਰ ਵੀ ਹੋਈ ਆ, ਉਹ ਵੀ ਚੱਕ ਕੇ ਅਗਲਾ ਅੰਦਰ ਰੱਖ ਜਾਂਦਾ।
ਹੁਣ ਜ਼ਿਮੀਦਾਰ ਨਹੀਂ ਫੜਿਆ।
ਹਾਂਜੀ, ਇਹ ਪ੍ਰੋਬਲਮ ਆਉਂਦੀ ਇੱਥੇ।
ਜ਼ਿਮੀਦਾਰ ਨੂੰ ਕਿਹੜਾ ਪਤਾ ਸੀ ਉਹਦੇ ਖੇਤ ਚੋਂ ਚੱਕ ਕੇ ਲਿਆਂਦੀ ਆ। ਜ਼ਿਮੀਦਾਰੀ ਜ਼ਿਮੀਦਾਰ ਦਾ ਦਰਦ ਸਮਝਦਾ।
ਇਹ ਤਾਂ ਭਾਜੀ ਬਹੁਤ
ਪੈ ਪਿਆ ਜੀ।
ਹਾਂਜੀ, ਮੇਰਾ ਨਾਮ ਹਾਂਜੀ।
ਤੁਹਾਡਾ ਪਿਆ ਪਿਆ? ਤੁਸੀਂ ਕਿਸ ਨੂੰ ਵੇਚਿਆ?
ਨਹੀਂ, ਮੈਂ ਨਹੀਂ।
ਚੋਰੀ ਹੋਇਆ?
ਚੋਰੀ ਹੋਇਆ ਮੋਟਰ।
ਆ ਸੱਚਾਈ ਸਾਹਮਣੇ ਆ ਗਈ। ਜਦੋਂ ਪਹਿਲਾਂ ਕਹਿੰਦਾ ਜੀ ਮੈਨੂੰ ਕੋਈ ਦੇ ਗਿਆ, ਇਹ ਕਹਿੰਦੇ ਜੀ ਚੋਰੀ ਹੋ ਗਿਆ।
ਇਹ ਪੈਪ ਸਾਰੇ ਸਾਂਝੀ ਵਰਤ ਲੈਂਦੇ ਮੰਗ ਕੇ ਸਾਨੂੰ ਵੀ ਅਸੀਂ ਦੇਖਿਆ।
ਤੇ ਇਹ ਮਾਲਕ ਇਸ ਪਾਈਪ ਦੇ। ਭਾਜੀ, ਇਹ ਕਿੰਨੇ ਦਾ ਨਵਾਂ ਹੀ ਸੀਗਾ?
ਨਵਾਂ ਲੈਂਦਾ ਸੀ।
ਕਿੰਨੇ ਦਾ ਲਿਆ ਸੀ?
ਇਹ 2000 ਦਾ ਲਿਆ ਸੀ।
2000 ਦਾ ਲਿਆ। ਤੇ ਚੋਰੀ ਕਿੱਦਣ ਹੋਇਆ ਜੀ?
ਇਹ ਹਫ਼ਤਾ ਹੋ ਗਿਆ ਜੀ।
ਹਫਤਾ ਹੋ ਗਿਆ ਚੋਰੀ ਹੋਏ ਨੂੰ। ਆ ਵੀ ਤੁਹਾਡਾ?
ਇਹ ਨਹੀਂ, ਨੀਲਾ ਨਹੀਂ ਮੇਰਾ।
ਕਹਿੰਦੇ ਸਮਾਨ ਮੇਰਾ ਆ।
ਉਹ ਸਲੋ ਵਾਲਾ ਦੇ ਕੇ ਗਿਆ ਮੈਂ ਤਾਂ ਬਸ।
ਚਲੋ, ਉਹ ਕਹਿੰਦਾ ਕਿ ਸਲੋ ਵਾਲਾ ਦੇ ਗਿਆ। ਇਹ ਬਾਈ ਕਲੇਮ ਕਰਦੇ ਕਿ ਸਮਾਨ ਇਹਨਾਂ ਦਾ ਆ। ਨਹੀਂ, ਕੋਈ ਨਹੀਂ, ਇੱਕ ਮਿੰਟ। ਤਾਂ ਮੌਕੇ ਤੇ SHO।
ਨਵੀਆਂ ਪਾਈਪਾਂ ਵੱਢ ਲਿਆ ਨੇ।
ਕਬਾੜੀਆ ਹੋਇਆ ਜੀ।
ਆਹ ਕਬਾੜੀਆਂ।
ਇਹ ਚੋਰ ਹੈ ਸਰ ਆ।
ਦੇਖੋ ਜੀ, ਪਹਿਲਾਂ ਫੜਿਆ ਜਾਫਰਪੁਰ ਜੀ, ਆਹ ਤਾਰਾ ਜੀ, ਆਹ ਮੁੰਡਾ ਹੈ
ਆ ਸੀਗਾ ਜੀ ਮੁੰਡਾ।
ਸਰ, ਆ ਚੋਰ ਹੈ।
ਜੀ।
ਆ ਬੈਰਤੀਆਂ ਦਾ ਦੋ ਸਲੋ ਦੇ ਆ।
ਇਹ ਇੱਕ ਮਿੰਟ, ਇਹਨੂੰ ਫੜਿਆ ਜੀ, ਗੱਲ ਸਮਝਾ ਲੈਣ ਦਿਓ ਜੀ।
ਇੱਕ ਮਿੰਟ, ਗੱਲ ਸੁਣ ਲਓ।
ਹਾਂਜੀ, ਇਹ ਫੜਿਆ ਜੀ, ਇਹ ਫੜਿਆ 1:20 ਤੇ ਜੀ, ਪਿੰਡ ਜਾਫਰਪੁਰ ਜੀ। ਇਹ ਮੰਨ ਗਿਆ ਜੀ। ਹਾਂਜੀ,
ਇਹ ਵੇਚਦਾ ਸੀਗਾ ਇਹਨੂੰ।
ਇਹਨੇ ਸਾਨੂੰ ਕਿਹਾ ਮੈਂ ਇਹਦੇ ਕੋਲ ਵੇਚ, ਇਹਨੇ ਨਸ਼ਾ ਕਰਦਾ, ਉਹਦਾ ਨਾਂ ਵੀ ਲਿਆ, ਮੈਂ ਕਿਹਦੇ ਕੋਲ ਲੈ ਕੇ ਆਣਾ।
ਆ ਬਹੁਤ ਸਮਾਨ ਮਿਲਿਆ ਇਹਦੇ ਕੋਲ, ਆਹ ਚੋਰੀ ਦਾ ਪੈਪ ਜਿੰਨੇ ਹੈਗੇ।
ਤਾਂ ਮੌਕੇ ਤੇ police ਪ੍ਰਸ਼ਾਸਨ ਪਹੁੰਚਿਆ ਜੀ, ਜਦੋਂ ਹੀ ਇਨਫੋਰਮ ਕੀਤਾ
ਇਹਦਾ ਪੈਪ ਚੱਕਿਆ, ਉਹ ਮਾਲਕ ਵੀ ਆ ਗਿਆ।
ਭੋਲਾ ਕਿੱਥੇ ਭੋਲਾ? ਦੱਸੋ ਮਾਰੇ।
ਆ ਬੋਲੇ ਬੋਲੀ ਬੋਲੇ ਬੋਲੇ।
ਆ ਭਾਜੀ, ਆ ਮੇਰਾ ਸਰ ਜੀ, ਸਰ ਜੀ,
ਸਰ, ਸਰ, ਆ ਗੱਲ ਸੁਣੀਓ ਜੀ। ਸਰ, ਆ ਬੋਲੀ।
ਯਾਰ ਅੱਗੇ ਘੱਟ ਹੈ ਚੱਲ।
ਸਰ ਜੀ, ਆ ਪੈਪ ਮੇਰਾ ਚੋਰੀ ਹੋਇਆ ਜੀ, ਆ ਪੈਪ ਮੇਰਾ ਚੋਰੀ ਹੋਇਆ।
ਆ ਬੰਦਾ ਵੀ ਆ ਗਿਆ ਜਿਹੜਾ ਪਾਈਪ ਆ ਜਿੱਥੋਂ ਚੱਕ ਕੇ ਲਿਆਏ ਆ।
ਮੱਝਾਂ ਨੇ ਕੋਨੇਟ ਦਿੱਤੀ ਮੈਂ।
ਚਲੋ, ਫੋਨ ਕਰਨ ਤੋਂ ਬਾਅਦ ਤੁਰੰਤ police ਪਹੁੰਚਦੀ ਆ ਜੀ।
ਇੱਕ ਸਲੋ ਦੇ ਆ ਜੀ ਦੋ ਬੰਦੇ, ਉਹ ਇਹਨੂੰ ਪਤਾ ਕਿਹੜੇ ਆ ਕਬਾੜੀਏ ਨੂੰ।
ਚਲੋ, ਉਹ ਨਹੀਂ ਪੁੱਛ ਲੈਣਾ ਆਪ ਹੀ ਜਾ ਕੇ। ਤਾਂ police ਨੂੰ
ਥੱਲਾ ਲੈ ਲੈ ਅੰਦਰੋਂ, ਥੈਲਾ ਲਿਆ ਦੇ ਵੱਡਾ ਜਿਹਾ।
ਜਿੱਦੇ ਇਨਫੋਰਮ ਕੀਤਾ, 5 ਮਿੰਟ ਦੇ ਅੰਦਰ ਅੰਦਰ SHO ਸਾਹਿਬ ਪਹੁੰਚਦੇ ਆ। ਤਾਂ police ਵੱਲੋਂ ਸਾਰੀ ਜਾਂਚ ਕੀਤੀ ਜਾ ਰਹੀ ਹੈ। ਜੋ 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 ਵੀ ਐਲੀਗੇਸ਼ਨ ਲਗਾਏ ਗਏ ਆ ਪਿੰਡ ਵਾਲੇ ਵੱਲੋਂ, ਉਹਨਾਂ ਨੂੰ ਸੁਣਿਆ ਜਾ ਰਿਹਾ ਔਰ ਜੋ ਵੀ ਸਮਾਨ ਹੈ ਉਹਨੂੰ ਆਪਣੇ ਅੰਡਰ ਲਿਆ ਜਾ ਰਿਹਾ। ਤਾਂ ਰੰਗੇ ਹੱਥੀਂ ਸੋਨੀ ਵੱਲੋਂ, ਜਾਫਰਪੁਰ ਦੇ ਸੋਨੀ ਵੱਲੋਂ ਇਹ ਚੋਰ ਫੜਿਆ ਗਿਆ ਸੀਗਾ, ਜਿਹਨੇ ਤਸਦੀਕ ਕੀਤਾ, ਕਹਿੰਦਾ ਕਿ ਆਹ ਕਬਾੜੀਆ ਜੀ ਰਾਹੋਂ ਰੋਡ ਤੇ, ਇਹਨੂੰ ਮੈਂ ਆ ਕੇ ਸਮਾਨ ਵੇਚਦਾ। ਪਹਿਲਾਂ ਕਬਾੜੀਆ ਮੁੱਕਰ ਜਾਂਦਾ, ਲੇਕਿਨ ਅੰਦਰੋਂ ਬਹੁਤ ਸਾਰਾ ਸਮਾਨ ਨਿਕਲਦਾ। ਉਹ ਕਹਿੰਦਾ ਜੀ ਮੈਨੂੰ ਕੋਈ ਹੋਰ ਵੇਚ ਗਿਆ ਜਾਂ ਮੈਂ ਆਪ ਲਿਆਂਦਾ, ਲੇਕਿਨ ਪਿੰਡ ਦਾ ਫਿਰ ਕੀ ਭੋਲਾ ਭੋਲਾ ਜਾਫਰਪੁਰ ਵਾਲਾ ਕੇ ਦੱਸਦਾ ਕਿ ਮੇਰਾ ਸਮਾਨ ਵੀ ਹਫ਼ਤਾ ਪਹਿਲਾਂ ਚੋਰੀ ਹੋਇਆ ਸੀ। ਤਾਂ police ਨੂੰ ਇਨਫੋਰਮ ਕੀਤਾ ਗਿਆ। Police 5 ਮਿੰਟ ਦੇ ਅੰਦਰ ਪਹੁੰਚਦੀ ਤੋਂ ਇਨਫੋਰਮ ਕੀਤਾ ਜਾਂਦਾ ਹੈ ਔਰ ਇਮੀਡੀਏਟਲੀ ਜਿਹੜਾ police ਵੱਲੋਂ ਆ ਕੇ ਇਹਨਾਂ ਨੂੰ ਆਪਣੀ ਗ੍ਰਿਫਤ 'ਚ ਲਿਆ ਜਾਂਦਾ ਹੈ ਔਰ ਹੁਣ ਇਹ ਮਾਮਲਾ ਤਫਤੀਸ਼ ਅਧੀਨ ਹੈ, ਤਫਤੀਸ਼ ਅਧੀਨ ਮਾਮਲਾ ਹੈ। ਭਾਜੀ, ਸ਼ਿਕਾਇਤ ਕੌਣ ਕਰੂਗਾ?
ਸ਼ਿਕਾਇਤ ਕਰਦਾ।
ਭਾਜੀ, ਸ਼ਿਕਾਇਤ ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ, ਦੇਖੋ ਇੱਕ ਮਿੰਟ ਵਿਜੇ।
ਪੰਚਾਇਤ ਨੂੰ ਦੇ ਦਿਓ ਸਾਰੇ ਦਰਖਾਸਤ।
ਦੇਖੋ, police ਤਾਂ ਪਹੁੰਚ ਗਿਆ, ਸਹਿਯੋਗ ਵੀ ਹੁਣ ਦੇਣਾ ਚਾਹੀਦਾ। ਸਹਿਯੋਗ ਕਰੂੰਗੇ, ਕੰਪਲੇਂਟੈਂਟ ਕੋਈ ਹੋਊਗਾ ਤਾਂ ਹੀ ਕਾਰਵਾਈ ਹੋਊਗੀ। ਹੁਣ ਆਪਾਂ
ਮੇਰੀ ਮੋਟਰ ਹੈ ਜੀ।
ਜੀ, ਇੱਕ ਬੇਨਤੀ ਜ਼ਰੂਰੀ ਹੈ ਜੀ ਪੂਰੇ ਪਿੰਡ ਨੂੰ ਜਾਂ ਜਿਹੜੇ ਇੱਥੇ ਨਗਰ ਦੇ ਲੋਕ ਖੜੇ ਆ, ਹੁਣ ਇਹਨੂੰ ਜੇ ਢਿੱਲਾ ਛੱਡੂਗੇ ਤਾਂ ਕੰਮ ਢਿੱਲਾ। ਜੇ ਤੁਸੀਂ ਬਹਾਦਰ ਦੇ ਨਾਲ ਜਾ ਕੇ ਕੰਪਲੇਂਟ ਲਿਖਾਉਂਗੇ, ਚੰਗੀ ਤਰ੍ਹਾਂ ਲਿਖਾਉਂਗੇ ਤਾਂ ਪ੍ਰਬੰਧ ਹੋਣਾ। ਜੇ ਆਪਾਂ ਜੇ ਭਾਜੀ ਜੇ ਇੱਕ ਮਿੰਟ ਭਾਜੀ, ਜੇ ਆਪਾਂ ਕੰਪਲੇਂਟ ਨਹੀਂ ਦੇਵਾਂਗੇ ਫਿਰ ਤਾਂ ਛੁੱਟ ਜਾਣਾ। ਕੰਪਲੇਂਟ ਦੇਵਾਂਗੇ ਸਾਰੀ ਡਿਟੇਲ
ਸਰਪੰਚ ਨਾਲ ਜਾਊ ਜਾਫਰਪੁਰ ਦਾ ਜੀ।
ਦੇਖੋ, ਜੇ ਗੱਲ ਨੂੰ ਸਿਰੇ ਲਾਉਣਾ ਫਿਰ ਕੰਪਲੇਂਟ ਵੀ ਦੇਣੀ ਪੈਣੀ ਆ। ਭੋਲੇ ਨੂੰ ਵੀ ਸੱਦ ਲਓ।
ਆਹ ਇਹਨਾਂ ਦੀ ਤਾਰ ਗੱਲ ਰਹੀ ਜੀ, ਸਾਡੇ ਘਰਾਂ ਕੋ ਘਰ ਇਹਨਾਂ ਦਾ।
ਜੀ ਭਾਜੀ।
ਅੱਜ ਰਾਤ ਲਾਈਆਂ ਸੀ ਤਿੰਨਾਂ ਮੋਟਰਾਂ ਦੀਆਂ ਬੈਟਰੀਆਂ ਸਾਡੇ।
ਪਛਾਣੋ ਤਾਂ ਇਹਦੇ 'ਚ ਕੋਈ ਹੈਗੀ ਤੁਹਾਡੀ?
ਇਹਦੇ ਵਿੱਚ ਨਹੀਂ ਹੈਗੀ ਕੋਈ ਵੀ ਆਪਣੀ। ਹੁਣ ਉਹਦੇ ਵਿੱਚ ਵਾਹ ਜੀ ਉਹ ਗਈ ਰੱਖੀਆਂ ਅੰਦਰ।
ਉਹਦੇ 'ਚ ਹੈਗੀ ਆ। ਠੀਕ ਹੈ ਜੀ।
ਤਿੰਨਾਂ ਮੋਟਰ ਸਟਾਰਟਰ ਵੀ ਲਾ ਲਿਆ ਨਾਲੇ, 4500 ਦਾ ਸਟਾਰਟਰ ਲਵਾਇਆ ਅੱਜ।
ਜਿਹੜਾ ਸਲੋ ਦੇ ਬੰਦੇ ਦਾ ਕਬਾੜੀ, ਉਹਨੂੰ ਵੀ ਮੜੇ ਨਾਲ ਲਗਾ।
ਉਹ ਹੁਣ ਸਾਰੀ ਜਾ ਕੇ ਬਹਾਦਰ ਗੱਲ ਲਿਖਾਊਗਾ ਥਾਣੇ 'ਚ। ਅਸੀਂ ਵੀ ਉੱਥੇ ਚੱਲੇ ਆ। ਤਾਂ ਇਹ ਕੰਨ ਬਾਕੀ ਕਬਾੜੀਆਂ ਨੂੰ ਵੀ ਹੋਣੇ ਚਾਹੀਦੇ ਆ ਜਿਹੜੇ ਅਦਰ ਸਟੇਟ ਤੋਂ ਆ ਕੇ ਇੱਥੇ ਕੰਮ ਕਰਦੇ ਆ। ਕੋਈ ਆਇਡੈਂਟੀਫਿਕੇਸ਼ਨ ਨਹੀਂ, ਕੋਈ ਵੈਰੀਫਿਕੇਸ਼ਨ ਨਹੀਂ, ਲੋਕਾਂ ਨੇ ਇਸੇ ਤਰੀਕੇ ਧੋਖਾਧੜੀ ਹੁੰਦੀ ਆ। ਉਹ ਦਿਖਾ ਦੇ, ਉਹਨਾਂ ਨੂੰ ਗੱਡੀ 'ਚ ਪਾ ਕੇ ਹੁਣ police ਨੇ ਗ੍ਰਿਫਤ 'ਚ ਲੈ ਲਿਆ। ਔਰ ਇੱਕ ਬੇਨਤੀ ਜ਼ਰੂਰੀ ਆ ਕਿ ਪ੍ਰਸ਼ਾਸਨ ਦਾ ਸਹਿਯੋਗ ਵੀ ਕਰਨ ਲੋਕ, ਕਿ ਹੁਣ ਨਾ ਤਾਂ ਇਹਨਾਂ ਨੂੰ ਕੋਈ ਛਡਾਉਣ ਆਵੇ, ਨਾ ਤਾਂ ਮਦਦ ਲਈ ਲੋਕ ਆਉਣ, ਕਿਉਂਕਿ ਫਿਰ ਵੋਟਾਂ ਵਾਲਿਆਂ ਦਾ ਬਹੁਤ ਪਿਆਰ ਜਾਗ ਜਾਂਦਾ ਹੁੰਦਾ ਆ। ਤੁਹਾਨੂੰ ਕਹਿ ਵੀ ਗਏ, ਕਹਿੰਦੇ ਛਡਾਣ ਵੀ ਨਾ ਆਈਓ। ਹੁਣ ਇਹ ਵੀ ਗੱਲ ਹੈ ਕਿ ਛਡਾਣ ਵੀ ਨਾ ਜਾਣ। ਅੱਛਾ, ਤੇ ਕੰਪਲੇਂਟ ਵੀ ਪ੍ਰੋਪਰ ਲਿਖਾਣ ਤਾਂ ਹੀ ਤਹਿ ਤੱਕ ਕੰਮ ਜਾਊਗਾ। ਬਾਕੀ ਜੇ ਕਿਸੇ ਨੂੰ ਹੋਰ ਵੀ ਇਨਫੋਰਮੇਸ਼ਨ ਹੈ, ਕੋਈ ਹੋਰ ਕਬਾੜੀਆ ਇਸ ਤਰੀਕੇ ਕੰਮ ਕਰਦਾ, ਉਹਦੀ ਵੀ ਸ਼ਿਕਾਇਤ ਹੋ।
ਨਹੀਂ ਜਾਂਦੇ, ਜਾਣਾ ਹੈ ਥਾਣੇ ਜਾਣਾ।
ਛੱਡ ਬਣਾ ਦੇਣ ਜੀ ਉਹ।
ਜੀ, ਚਲੋ, ਪਰ ਪ੍ਰਸ਼ਾਸਨ ਦਾ ਸਹਿਯੋਗ ਹੁਣ ਕਰਨਾ ਚਾਹੀਦਾ। ਦੇਖੋ, ਪਿੰਡ ਵਾਲਿਆਂ ਨੇ ਕੰਮ ਕੀਤਾ। ਪਿੰਡ ਵਾਲਿਆਂ ਨੂੰ ਜਦੋਂ ਜਦੋਂ ਚੋਰ ਫੜਿਆ, ਮੈਂ ਗੱਲਬਾਤ ਕੀਤੀ, ਉਹਨੇ ਨਾਂ ਲਿਆ। ਪਿੰਡ ਵਾਲੇ ਇੱਥੇ ਆਉਂਦੇ ਆ, ਪਿੰਡ ਵਾਲਿਆਂ ਨੇ ਆਪਣੀ ਕਾਰਵਾਈ ਪਾ ਲਈ, ਪ੍ਰਸ਼ਾਸਨ ਉਹਨਾਂ ਨੂੰ ਲੈ ਕੇ ਆਪਣੀ ਕਾਰਵਾਈ ਕਰਨ ਲਈ। ਤਾਂ ਪ੍ਰਸ਼ਾਸਨ ਦਾ ਵੀ ਹੁਣ ਸਹਿਯੋਗ ਕਰਨਾ ਚਾਹੀਦਾ। ਜਿਹੜੀ ਗੱਲ ਪਤਾ ਹੈ ਉਹ ਐਗਜ਼ੈਕਟਲੀ ਉੱਤੇ ਦੱਸਣੀ ਚਾਹੀਦੀ ਆ, ਔਰ ਉਸ ਤੋਂ ਬਾਅਦ ਦੇਖਦੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ। ਉਮੀਦ ਕਰਦੇ ਆ ਕਿ ਬਾਕੀ ਕਬਾੜੀਏ ਵੀ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਉਹਨਾਂ ਨੂੰ ਵੀ ਕੰਨ ਹੋਣਗੇ, ਤਾਂ ਹੀ ਨਵੇਂ ਸ਼ਹਿਰ ਚੋਂ ਨਸ਼ਾ ਖਤਮ ਹੋਣਾ। ਇਹ ਮੁੱਢ ਹੈ, ਜੇ ਚੋਰੀਆਂ ਬੰਦ ਹੋ ਗਈਆਂ ਤਾਂ ਨਸ਼ਾ ਬੰਦ ਹੋਣਾ। ਯੁੱਧ ਨਸ਼ਾ ਵਿਰੁੱਧ ਤਾਂ ਚੱਲਣਾ ਜੇ ਆ ਚੋਰੀਆਂ ਬੰਦ ਹੋਊਗੀਆਂ, ਕਿਉਂਕਿ ਚੋਰਨੀਆਂ ਚੋਰ ਦੀ ਮਾਂ ਫੜੀ ਗਈ ਹੈ।
ਸਜ਼ਾ ਦੇਣ ਮੋਟੀ।
ਦੇਖੋ, ਜੇ ਯੁੱਧ ਨਸ਼ਿਆਂ ਵਿਰੁੱਧ ਕਰਨਾ ਤਾਂ ਪਹਿਲਾਂ ਕਬਾੜੀਏ ਚੱਕਣੇ ਪੈਣੇ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਆ।
ਇਹ ਸਾਰਾ ਦਾ ਨਾ ਜਿਹੜਾ ਇਹਨਾਂ ਨੇ ਆਪਣੇ ਸਮਾਜ ਸਾਰਾ ਜਿੰਨਾ ਆ ਭਈਆ ਆ, ਸਾਰਾ ਇੱਥੇ ਆ ਗਿਆ ਪੰਜਾਬ ਗੰਦਲਾ ਕੀਤਾ ਪਿਆ ਸਾਰਾ।
ਗੰਦਲਾ ਕੀਤਾ ਪਿਆ ਸਮਾਜ।
ਆਪਣੇ ਸਾਡਾ ਨੁਕਸਾਨ ਹੋ ਰਿਹਾ, ਮੋਟਰਾਂ ਦੀਆਂ ਮੋਟਰਾਂ ਖੋਹ ਰਹੇ, ਟਰਾਂਸਫਾਰਮਾਂ ਦੀਆਂ ਟਰਾਂਸਫਾਰਮ ਲੈ ਰਹੇ ਆ ਇੱਥੇ।
ਅੰਦਰੋਂ ਕਿੰਨਾ ਸਮਾਨ ਨਿਕਲਿਆ ਹੁਣ?
ਹਵਾ ਕੌਣ ਸਮਾਨ ਹਾਂ।
ਇਹ ਰੋਜ਼ ਦੀ ਰੋਜ਼ ਸਪਲਾਈ ਵੀ ਕਰਦੇ ਹੋਣੇ ਆ।
ਤਾਂ ਠੀਕ ਹੈ ਸਾਥੀਓ, ਇੱਥੇ ਇਸ ਟਾਈਮ ਵੀ ਬਹੁਤ ਸਾਰੇ ਲੋਕ ਇਕੱਠੇ ਨੇ ਔਰ ਉਮੀਦ ਇਹੀ ਹੈ ਕਿ ਜਿਹੜੇ ਚੋਰੀ ਕਰਦੇ ਆ ਜਾਂ ਚੋਰਾਂ ਦੀ ਜਿਹੜੇ ਪੁਸ਼ਤ ਪਨਾਹੀ ਕਰਦੇ ਆ ਤੇ ਜਿਹੜੇ ਮੁੜ ਕੇ ਛਡਾ ਕੇ ਲੈ ਕੇ ਜਾਂਦੇ ਬਾਰ-ਬਾਰ, ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ, ਸਖਤ ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ ਹੈ। ਔਰ ਲੋਕਾਂ ਨੂੰ ਵੀ ਬੇਨਤੀ ਹੈ ਕਿ ਹੁਣ ਪ੍ਰਸ਼ਾਸਨ ਦਾ ਸਹਿਯੋਗ ਕਰੋ ਤੇ ਇੱਦਾਂ ਹੀ ਆਪਣਾ ਏਕਾ ਰੱਖੋ ਚੋਰਾਂ ਦੇ ਖਿਲਾਫ। ਸਰਕਾਰ ਨੂੰ ਵੀ ਬੇਨਤੀ ਹੈ, ਯੁੱਧ ਨਸ਼ਿਆਂ ਵਿਰੁੱਧ ਤਾਂ ਚੱਲਣਾ ਪਹਿਲਾਂ ਜੇ ਇਹਨਾਂ ਚੋਰਾਂ ਨੂੰ ਨਕੇਲ ਪਈ ਜਾਵੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਨਵੇਂ-ਨਵੇਂ ਅਦਰ ਸਟੇਟਸ ਤੋਂ ਆ ਕੇ ਇੱਥੇ ਰਹਿੰਦੇ, ਜਿਨ੍ਹਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ, ਕੋਈ ਵੈਰੀਫਿਕੇਸ਼ਨ, ਕੋਈ ਪ੍ਰੂਫ ਨਹੀਂ, ਉਹਨਾਂ ਦੇ ਪ੍ਰੂਫ ਇਕੱਠੇ ਕੀਤੇ ਜਾਣ। ਬਹੁਤ ਬਹੁਤ ਸ਼ੁਕਰੀਆ।